ਜੀ ਮਨੀਸ਼ ਜੀ, ਅੱਜ ਦੋ ਹਜ਼ਾਰ ਪੱਚੀ ਦਾ ਜਿਹੜਾ ਹੈਗਾ ਵਿੱਤ ਮੰਤਰੀ ਕੇਂਦਰ ਦੇ ਜਿਹੜੇ ਨੇ ਸੀਤਾਰਮਨ ਜੀ, ਉਹਨਾਂ ਵੱਲੋਂ ਜਿਹੜਾ ਹੈਗਾ ਬਜਟ ਪੇਸ਼ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਇਸ ਬਜਟ ਨੂੰ?
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਰਿਲੇਟ ਕਰਦੇ ਹਾਂ ਜੀ ਕਿ ਜਿੱਥੇ ਪ੍ਰਮਾਤਮਾ ਦਾ ਨਾਮ ਲੈ ਕੇ ਕੰਮ ਕੀਤਾ ਜਾਂਦਾ ਤੇ ਉੱਥੇ ਫਤਿਹ ਹਮੇਸ਼ਾ ਹੀ ਹੁੰਦੀ ਹੈ। ਸੋ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਜਿਹੜਾ ਅੱਜ ਦੇ ਸਾਡੇ ਵਿੱਤ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੇ ਜਿਹੜਾ ਬਜਟ ਪੇਸ਼ ਕੀਤਾ, ਬੜਾ ਸੰਤੁਲਿਤ ਔਰ ਮਿਡਲ ਵਰਗ ਲਈ ਸਭ ਤੋਂ ਜ਼ਿਆਦਾ ਮੁੱਖ ਨ- ਨਜ਼ਰ ਰੱਖਦੇ ਹੋਏ ਉਹਨਾਂ ਨੂੰ ਜਿਹੜਾ ਲਾਭ ਪਹੁੰਚੇ, ਉਹ ਇਹਨਾਂ ਦਾ ਮੋਟਿਵ ਸੀਗਾ ਔਰ ਉਹਨੂੰ ਇਹਨਾਂ ਨੇ ਪੂਰਾ ਲਾਭ ਵੀ ਦਿੱਤਾ। ਜਿਵੇਂ ਕਿ ਸਭ ਤੋਂ ਪਹਿਲਾਂ ਵੱਡੀ ਜਿਹੜੀ ਗੱਲ ਉਹਨਾਂ ਨੇ ਕੀਤੀ ਹੈ ਕਿ ਜਿਹੜਾ ਟੈਕਸ ਸਲੈਬ ਨੂੰ ਉਹਨਾਂ ਨੇ ਘਟਾ ਕੇ ਬਾਰਾਂ ਲੱਖ ਤੱਕ ਲੈ ਗਏ। ਬਾਰਾਂ ਲੱਖ ਤੱਕ ਦੀ ਆਮਦਨ ਸਾਲਾਨਾ ਜਿਹੜੀ ਹੋਣੀ ਹੈ ਤੇ ਜ਼ੀਰੋ ਪਰਸੈਂਟ ਟੈਕਸ, ਜਿਹੜੀ ਬਹੁਤ ਵੱਡੀ ਰਾਹਤ ਹੈ ਕਿ ਜਿਹੜਾ ਇੱਕ ਮੱਧਮ ਵਰਗ ਨੂੰ, ਆਪਣੇ ਮੱਧਮ ਪਰਿਵਾਰਾਂ ਨੂੰ ਚਲਾਉਣ ਦੇ ਲਈ ਬਹੁਤ ਵੱਡਾ ਯੋਗਦਾਨ ਦੇਵੇਗਾ ਔਰ ਪੂਰਾ ਆਪਣਾ ਜਿਹੜਾ ਯੋਗਦਾਨ ਜਿਹੜਾ ਇਹ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਬੀਜੇਪੀ ਦਾ ਹਰ ਇੱਕ ਸਟੇਟ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਬੀਜੇਪੀ ਨੇ ਜੇ ਹਰ ਵਰਗ ਦੇ ਨਾਲੋਂ ਵੀ ਇਸ ਵੇਲੇ ਮੀਡੀਅਮ ਵਰਗ, ਜਿਹੜਾ ਹਮੇਸ਼ਾ ਹੀ ਕਿਹਾ ਜਾਂਦਾ ਸੀਗਾ ਕਿ ਮਿਡਲ ਵਰਗ ਦਾ ਨਹੀਂ ਸੋਚ ਰਹੀ ਪ- ਸਰਕਾਰ, ਇਸ ਵਾਰ ਉਹਨਾਂ ਨੇ ਮੱਧਮ ਵਰਗ ਨੂੰ ਹੀ ਇੰਪੋਰਟੈਂਸ ਦੇ ਕੇ ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਔਰ ਬਹੁਤ ਵਧੀਆ ਰਹੇਗਾ ਬਜਟ।
ਮਨੀਸ਼ ਜੀ, ਗੱਲ ਕਰੀਏ ਦਿੱਲੀ ਦੇ ਵਿੱਚ ਜਿਹੜੇ ਇਲੈਕਸ਼ਨ ਵੀ ਚੱਲ ਰਹੇ ਨੇ, ਇਸ ਬਜਟ ਦਾ ਜਿਹੜਾ ਉਸ ਚੀਜ਼ ਦਾ ਹੋਏਗਾ ਅਹ ਫਾਇਦਾ ਹੋਏਗਾ ਨੂੰ?
ਪੂਰਾ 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 ਫਾਇਦਾ ਹੋਏਗਾ ਜੀ। ਦੇਖੋ, ਜਿਹੜਾ ਮਿਡਲ ਕਲਾਸ ਵਰਗ ਹੈ, ਜਿਹੜਾ ਮੱਧਮ ਵਰਗ ਹੈ, ਉਹ ਹਰ ਸਟੇਟ ਦੇ ਵਿੱਚ ਹੈ, ਹਰ ਸ਼ਹਿਰ ਦੇ ਵਿੱਚ ਹੈ, ਹਰ ਕਸਬੇ ਦੇ ਵਿੱਚ ਹੈ। ਹਰ ਜਗ੍ਹਾ ਤੇ ਹੀ ਪਾਵਰਟੀ ਵਾਲੇ ਵੀ ਹੁੰਦੇ ਆ, ਮਿਡਲ ਕਲਾਸ ਵੀ ਹੁੰਦੇ ਆ, ਹਾਇਰ ਕਲਾਸ ਵੀ ਹੁੰਦੇ। ਸੋ ਉਹਦਾ ਬੈਨੀਫਿਟ, ਜੇ ਦਿੱਲੀ 'ਚ ਅੱਜ ਇਲੈਕਸ਼ਨ ਹੋ ਰਿਹਾ, ਤੁਸੀਂ ਦੇਖੋ ਉੱਥੇ ਕਰਪਸ਼ਨ ਕਰਕੇ ਕੁਝ ਜਿਹੜੇ ਉੱਥੇ ਦੇ ਉਹਨਾਂ ਦੇ ਅੱਠ ਵਿਧਾਇਕ ਛੱਡ ਗਏ, ਜਿਨ੍ਹਾਂ ਚੋਂ ਕੁਝ ਵਿਧਾਇਕਾਂ ਨੇ ਤਾਂ ਇੱਥੇ ਤੱਕ ਵੀ ਸਿੱਧੇ ਸਿੱਧੇ ਕਹਿ ਦਿੱਤਾ ਕਿ ਅਸੀਂ ਕਰਪਸ਼ਨ ਦੇ ਕਰਕੇ ਅਸੀਂ ਆਮ ਆਦਮੀ ਪਾਰਟੀ ਛੱਡੀ। ਸੋ ਜੇ ਇਹ ਜਿਹੀਆਂ ਚੀਜ਼ਾਂ ਜੇ ਸਾਹਮਣੇ ਆ ਰਹੀਆਂ ਤਾਂ it means ਲੋਕਾਂ ਦੇ ਮਨਾਂ ਦੇ ਵਿੱਚ, ਜਿਹੜੇ ਮੌਜੂਦਾ ਵਿਧਾਇਕ ਆ ਉਹਨਾਂ ਦੇ ਮਨਾਂ ਦੇ ਵਿੱਚ ਵੀ ਕੁਝ ਕਰਨ ਦੀ ਉਤਸ਼ਾਹ ਆ ਗਿਆ ਕਿ ਅਸੀਂ ਜੇ ਅੱਗੇ ਵਧਣਾ, ਜੇ ਅਸੀਂ ਮੁਲਕ ਦਾ ਸੋਚਣਾ, ਸਟੇਟ ਦਾ ਸੋਚਣਾ, ਸ਼ਹਿਰ ਦਾ ਸੋਚਣਾ, ਸਾਨੂੰ ਇੱਕ ਚੰਗੀ ਪਾਰਟੀ ਦੇ ਨਾਲ ਜੁੜਨਾ ਪਏਗਾ। ਉਹਦੇ ਖਾਤਰ ਹੀ ਉਹ ਅੱਛੀ ਪਾਰਟੀ ਨੂੰ ਇੰਪੋਰਟੈਂਸ ਦੇ ਕੇ ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ।
ਮਨੀਸ਼ ਜੀ, ਇਸ ਚੀਜ਼ ਦਾ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਜਿਹੜੀਆਂ ਕਈ ਫੈਕਟਰੀਆਂ ਜਿਹੜੀਆਂ ਹੈਗੀਆਂ ਦੂਜੀਆਂ ਸਟੇਟਾਂ 'ਚ ਜਾ ਚੁੱਕੀਆਂ ਕੀ ਲੱਗਦਾ ਕਿ ਉਹ ਸਟੇਟਾਂ ਤੋਂ ਵਾਪਸ ਆ ਕੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਆਪਣਾ ਬਿਜ਼ਨਸ ਕਰਨਗੇ?
ਜੀ ਜੀ ਦੇਖੋ, ਜੇ ਗੱਲ ਕਰੀਏ ਹਰਿਆਣੇ ਦੀ, ਇਸ ਵੇਲੇ ਹਰਿਆਣਾ ਸਾਡੇ ਪੰਜਾਬ ਤੋਂ ਬਹੁਤ ਪਿੱਛੇ ਹੁੰਦਾ ਸੀ। ਜਦੋਂ ਦੀ ਡਬਲ ਇੰਜਨ ਸਰਕਾਰ ਉੱਥੇ ਚੱਲਦੀ ਪਈ ਹੈ, ਹਰਿਆਣਾ ਨੇ ਤਰੱਕੀਆਂ ਦੀਆਂ ਉਹ ਉਚਾਈਆਂ ਛੂ ਲਈਆਂ, ਇੰਡਸਟਰੀ ਨੇ ਉਹ ਉਚਾਈਆਂ ਛੂ ਲਈਆਂ ਜਿਹੜੀਆਂ ਕਦੀ ਹਰਿਆਣੇ ਨੇ ਸੋਚੀਆਂ ਵੀ ਨਹੀਂ ਸੀ। ਹਰ ਕੋਈ ਕਹਿੰਦਾ ਸੀ ਹਰਿਆਣਾ ਬਹੁਤ ਪਿਛੜਿਆ ਵਰਗ ਹੈ ਔਰ ਉਹ ਇਸ ਵੇਲੇ ਇੰਡਸਟਰੀ ਦੇ ਕੰਮ ਦੇ ਵਿੱਚ ਬਹੁਤ ਅੱਗੇ ਨਿਕਲ ਰਿਹਾ। ਯੂਪੀ ਦੇਖੋ, ਜਿੱਥੇ ਦ- ਸ਼ਰੇਆਮ ਗੁੰਡਾਗਰਦੀ ਹੁੰਦੀ ਸੀ, ਯੋਗੀ ਜੀ ਦਾ ਇੰਨਾ ਕੰਟਰੋਲ ਹੈ। ਕੱਲ ਦੀ ਗੱਲ ਹੈ ਕਿ ਮੇਰੇ ਕੋਲ ਪਿਛਲੇ ਦੋ ਤਿੰਨ ਦਿਨ ਤੋਂ ਹੀ ਐਵਰੇਜ ਕੋਈ ਨਾ ਕੋਈ ਸੱਜਣ ਐਸਾ ਦੁਕਾਨ ਤੇ ਮੇਰੇ ਕਾਊਂਟਰ ਤੇ ਆ ਕੇ ਦੱਸ ਕੇ ਜਾਂਦਾ ਕਿ ਯੂਪੀ ਦੇ ਵਿੱਚ ਇੰਨਾ ਕੰਟਰੋਲਡ ਮਾਹੌਲ ਹੈ ਕਿ ਅਸੀਂ ਦੱਸਿਆ ਨਹੀਂ ਜਾ ਸਕਦਾ। ਰਾਤ ਨੂੰ ਦਸ ਵਜੇ, ਗਿਆਰਾਂ ਵਜੇ ਅਸੀਂ ਬਾਹਰ ਸੜਕਾਂ ਤੇ ਘੁੰਮਦੇ ਹਾਂ, ਸਾਡੇ ਸੋਨੇ ਦੀ ਚੇਨਾਂ ਪਾਈਆਂ, ਕੋਈ ਸਾਨੂੰ ਡਰ ਨਹੀਂ ਹੈ। ਧੀਆਂ ਭੈਣਾਂ ਸਰੇਆਮ ਆਟੋ ਰਿਕਸ਼ਾ ਦੇ ਵਿੱਚ ਜਾਂ ਕਿਸੇ ਵੀ ਕਨਵੇਂਸ ਦੇ ਵਿੱਚ ਜਾਂਦੀਆਂ, ਕੋਈ ਦਿੱਕਤ ਨਹੀਂ ਹੈ। ਇੰਡਸਟਰੀ ਉੱਥੇ ਪੂਰੀ ਤਰ੍ਹਾਂ ਫਲੋਰਿਸ਼ ਹੋ ਰਹੀ ਹੈ। ਜੇ ਇੰਡਸਟਰੀ ਫਲੋਰਿਸ਼ ਹੋ ਰਹੀ, it mean state ਖੁਸ਼ਹਾਲ ਹੈ।
ਸੋ ਜੇ ਖੁਸ਼ਹਾਲ ਤਾਂ ਹੀ ਹੋਏਗੀ ਨਾ ਜੇ ਉੱਥੇ ਉਹਨਾਂ ਨੂੰ ਸੇਫਟੀ ਮਿਲਦੀ ਪਈ ਹੈ। ਤਾਂ ਸਾਨੂੰ ਵੀ, ਆਪਣੇ ਪੰਜਾਬੀਆਂ ਨੂੰ ਵੀ ਚਾਹੀਦਾ ਹੈ ਕਿ ਜੇ ਅਸੀਂ ਸੈਂਟਰ ਦੇ ਨਾਲ ਜੁੜੀਏ, ਅਸੀਂ ਉਹਨੂੰ ਆਪਣਾ ਵੋਟ ਦੇ ਰੂਪ 'ਚ ਆਪਣਾ ਯੋਗਦਾਨ ਦਈਏ। ਸੈਂਟਰ ਦੇ ਨਾਲ ਅਸੀਂ ਜੁੜ ਕੇ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਕੰਮ ਜਿਹੜਾ ਮੋਦੀ ਜੀ ਕਹਿ ਰਹੇ ਆ, ਸਾਨੂੰ ਉਹਨੂੰ ਇੰਪੋਰਟੈਂਸ ਦੇਣੀ ਚਾਹੀਦੀ ਹੈ। ਜਦੋਂ ਵਨ ਨੇਸ਼ਨ ਵਨ ਇਲੈਕਸ਼ਨ ਹੋਏਗਾ, ਸਾਡੇ ਟਾਈਮ ਦੀ ਬਚਤ ਹੋਏਗੀ, ਸਾਡੇ ਪੈਸੇ ਦੀ ਬਚਤ ਹੋਏਗੀ, ਸਾਡੀ ਐਨਰਜੀ ਦੀ ਬਚਤ ਹੋਏਗੀ। ਸੋ ਅਸੀਂ ਜਦੋਂ ਸੈਂਟਰ ਦੀ ਇਸ ਗਵਰਨਮੈਂਟ ਦੇ ਨਾਲ ਜੁੜਾਂਗੇ, ਆਟੋਮੈਟਿਕਲੀ ਸਾਨੂੰ ਉਹਦੇ ਬੈਨੀਫਿਟਸ ਮਿਲਣਗੇ। ਸੋ ਭਾਰਤੀ ਜਨਤਾ ਪਾਰਟੀ ਇੱਕੋ ਹੀ ਇੱਕ ਪਾਰਟੀ ਹੈ ਜਿਹੜੀ ਦੇਸ਼ ਵਿਕਾਸ ਦੀ ਸੋਚਦੀ ਹੈ, ਹਰ ਵਰਗ ਦਾ ਸੋਚਦੀ ਹੈ। ਮੋਦੀ ਜੀ, ਅਮਿਤ ਸ਼ਾਹ ਜੀ, ਜਿਹੜੀ ਉਹ ਟੀਮ ਲੈ ਕੇ ਬੈਠੇ ਆ, ਪੂਰੇ ਹਿੰਦੁਸਤਾਨੀਆਂ ਦਾ ਸੋਚਦੇ ਆ, ਪੂਰੇ ਮੁਲਕ ਦਾ ਸੋਚਦੇ ਆ ਕਿ ਵਿਸ਼ਵ ਗੁਰੂ ਐਵੇਂ ਨਹੀਂ ਬਣ ਜਾਣਾ ਇਹਨਾਂ ਨੇ। ਪੂਰਾ ਦੁਨੀਆ ਇਹਨਾਂ ਦੀ ਇਸ ਵੇਲੇ ਤਾਰੀਫ ਕਰ ਰਹੀ ਹੈ। ਸਾਡੇ ਮੁਲਕ ਵਾਲੇ ਬੰਦੇ ਇਹਨਾਂ ਨੂੰ, ਜਿਹੜੇ ਆਪੋਜੀਸ਼ਨ ਵਾਲੇ ਆ, ਉਹ ਇਹਨਾਂ ਦੀ ਲੱਤਾਂ ਖਿੱਚਣ ਤੇ ਲੱਗੇ ਹੋਏ ਆ। ਤੁਸੀਂ ਦੱਸੋ, ਮੋਦੀ ਜੀ ਕਿਹੜੇ ਆਪਣੇ ਪਰਿਵਾਰ ਦੇ ਲਈ ਸੋਚ ਰਹੇ ਆ? ਅਮਿਤ ਸ਼ਾਹ ਜੀ ਕਿਹੜੇ ਆਪਣੇ ਪਰਿਵਾਰ ਦੇ ਲਈ ਸੋਚ ਰਹੇ ਆ? ਨਿਰਮਲਾ ਸੀਤਾਰਮਨ ਜੀ ਕਿਹੜੇ ਪਰਿਵਾਰ ਦੇ, ਹਿੰਦੁਸਤਾਨੀਆਂ ਲਈ ਸੋਚ ਰਹੇ ਹੋ? ਉਹ ਕਹਿੰਦੇ ਹਿੰਦੁਸਤਾਨੀ, ਹਰ ਹਿੰਦੁਸਤਾਨੀ ਮੇਰਾ ਪਰਿਵਾਰ, ਉਹਦੀ ਖੁਸ਼ਹਾਲੀ ਲਈ, ਉਹਦੀ ਤਰੱਕੀ ਲਈ, ਉਹਦੇ ਹਰ ਵਰਗ ਦੇ ਫਾਇਦੇ ਲਈ ਉਹ ਸੋਚ ਕੇ ਕੰਮ ਕਰ ਰਹੇ।